ਟਰੰਪ ਪ੍ਰਸ਼ਾਸਨ ਨੇ ਉੱਨੀ ਦੇਸ਼ਾਂ ਦੇ ਲੋਕਾਂ ਦੀਆਂ ਇਮੀਗ੍ਰੇਸ਼ਨ ਅਰਜ਼ੀਆਂ ਉੱਤੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ, ਜੋ ਇਸ ਸਾਲ ਦੇ ਸ਼ੁਰੂ ਦੇ ਵਿੱਚ ਪਹਿਲਾਂ ਹੀ ਯਾਤਰਾ ਪਾਬੰਦੀਆਂ ਦੇ ਅਧੀਨ ਸਨ। ਇਸ ਕਦਮ ਦਾ ਮਤਲਬ ਹੈ ਕਿ ਇਨ੍ਹਾਂ ਦੇਸ਼ਾਂ ਦੇ ਲੋਕਾਂ ਦੇ ਲਈ ਗ੍ਰੀਨ ਕਾਰਡ ਕੇਸ, ਨਾਗਰਿਕਤਾ ਅਰਜ਼ੀਆਂ, ਇੰਟਰਵਿਊ ਅਤੇ ਸਮਾਰੋਹ ਅਚਾਨਕ ਬੰਦ ਹੋ ਗਏ ਨੇ। ਇਸ ਸੂਚੀ ਦੇ ਵਿੱਚ ਕਈ ਦੇਸ਼ ਸ਼ਾਮਲ ਨੇ ਜੋ ਗਰੀਬੀ, ਟਕਰਾਵ ਜਾਂ ਰਾਜਨੀਤਿਕ ਅਸਥਿਰਤਾ ਦੇ ਨਾਲ ਜੂਝ ਰਹੇ ਨੇ। ਇਹਨਾਂ ਦੇਸ਼ਾਂ ਦੇ ਲੋਕ ਹੁਣ ਇਸ ਪ੍ਰਕਿਰਿਆ ਵਿੱਚ ਫਸੇ ਹੋਏ ਨੇ। ਜੀ ਹਾਂ, Turkmenistan, Eritrea, Afghanistan, Iran, Myanmar, Libya, Chad, Sudan, Laos, Yemen, Togo, Sierra Leone, Somalia, Burundi, Equatorial Guinea, Congo ਗਣਰਾਜ, ਕਿਊਬਾ, ਹੈਤੀ, ਵੈਨਜ਼ੂਏਲਾ। ਇਹ ਫਰੀਜ਼ ਕਈ ਮਹੱਤਵਪੂਰਨ ਇਮੀਗ੍ਰੇਸ਼ਨ ਕਦਮਾਂ ਨੂੰ ਪ੍ਰਭਾਵਿਤ ਕਰਦਾ ਹੈ ਤੇ ਇਸ ਦੇ ਵਿੱਚ green card interview, naturalization interview, ਨਾਗਰਿਕਤਾ ਦੇ ਲਈ ਸਹੁੰ ਚੁੱਕ ਸਮਾਰੋਹ ਅਤੇ ਹੋਰ ਇਮੀਗ੍ਰੇਸ਼ਨ ਲਾਭਾਂ ਤੇ ਰੋਕ ਸ਼ਾਮਲ ਹੈ। ਕਈ ਜਿਨ੍ਹਾਂ ਨੇ ਆਪਣੀਆਂ ਨਿਯੁਕਤੀਆਂ ਦੇ ਲਈ ਮਹੀਨਿਆਂ ਜਾਂ ਸਾਲਾਂ ਤੱਕ ਇੰਤਜ਼ਾਰ ਕੀਤਾ ਸੀ, ਇਸ ਹਫ਼ਤੇ ਆਏ, ਪਰ ਉਹਨਾਂ ਨੂੰ ਦੱਸਿਆ ਗਿਆ ਕਿ ਉਹਨਾਂ ਦੇ